ਪਾਰਟੀ ਦੇ ਵੀ ਜਿਹੜਾ ਹੈ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੇ ਇੰਡੀਪੈਂਡੈਂਟ ਉਹ ਬੱਚੇ ਆ ਬਾਲਕ ਥੋੜਾ ਅੱਛਾ ਜੀ ਉਹਨਾਂ ਨਾਲ ਗੱਲ ਕਰ ਲਓ ਲੇਕਿਨ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋ ਗੱਲ ਇਹ ਹੈਗੀ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਹੈ ਉਹਨਾਂ ਦੇ ਬਾਹਰ ਮੈਂਬਰੀ ਠੀਕ ਹੈ ਜੀ ਮਲੁਕਾ ਮਲੁਕਾ ਦਾ ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਟਿੱਕਾ ਟਿੱਪਣੀ ਕਰਦੇ ਰਹੇ ਹੋ ਗੱਲ ਬਦਲਣ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਤੁਹਾਡਾ ਪਰ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਸਰਾ ਦੇ ਸਾਹਮਣੇ ਕੋਈ ਲੋਕਲ ਪੇਟੀ ਤੇ ਗੱਲ ਹੋਈ ਹੈ ਨਹੀਂ ਕਿ ਲਿਖਈਏ ਲੋਕਲ ਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿੰਨਾ ਕੀ ਕਰਦਾ ਸ਼ਿਕਾਇਤ ਸਾਡੇ ਨਾਲ ਸਲਾਮ ਅਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਬੱਕ ਅਗਲੇ ਬੱਚੇ ਦੀ ਮਰਜ਼ੀ ਆਪਾ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਜੇ ਟਿਕਟ ਬੰਦੇ ਆ ਜੀ ਫਿਰ ਪ੍ਰਚਾਰ ਕਿਦੋਂ ਹੋਊ ਟਿਕਟ ਤਾਂ ਚਲੋ ਵੇਖੀ ਜਉ ਦੇਣਗੇ ਨਹੀਂ ਦੇਣਗੇ ਕੀ ਕਰਨਗੇ ਪਤਾ ਨਹੀਂ ਜੇ ਤੇ ਇਹ ਹਾਲਾਤ ਹੋਣਗੇ ਉਹ ਚ ਵੇਖਾਂਗੇ ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕੰਨੀ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਤੁਹਾਨੂੰ ਸਭ ਮਲਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ ਸਾਹਿਬ ਕੋਈ ਗੱਲ ਨਹੀਂ ਫਿਰ ਕੇ ਪਾਰਟੀ ਦੇ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੇ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਕਿਤੇ ਕਿਤੇ ਨਾ ਕਿਤੇ ਇਹ ਨਹੀਂਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਨਹੀਂ ਕੋਈ ਪ੍ਰਬੰਧ ਦੇ ਨਾਲ ਸੱਚੇ ਪਾਸ਼ਾ ਨਾਲ ਸੱਚੇ ਪਾਸ਼ਾ ਨਾਲ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰ ਨੂੰ ਨਾਲ ਰਹੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉੱਤੇ ਕਰਿਓ ਹਾਂ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਮੈਂ ਇਹ ਸਵਾਲ ਉੱਤੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮਤਲਬ ਬੰਦੇ ਤੁਸੀਂ ਨਹੀਂ ਕਿਹਾ ਜਾ ਰਿਹਾ ਨਹੀਂ ਚਲ ਬਸ 2 ਮਿੰਟ ਥੈਂਕ ਯੂ